ਦੇਖੋ, ਜਿਹੜੀ ਪਹਿਲੀ ਗੱਲ ਆ ਵੀ ਤੁਸੀਂ ਕਿਹਾ ਵੀ 2022 ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਵੀ ਲਾਲਪੁਰਾ ਜੀ ਦੇ ਨਾਲ ਮੈਂ ਹੁੰਦਾ ਸੀ, ਵੀ ਚਲੋ ਉਹਨਾਂ ਨੂੰ ਰੋਪੜ ਦੇ ਵਿੱਚ ਮੈਨੇਜ ਕਰਨਾ ਸਾਰਾ ਮੇਰੇ ਕੋਲ ਹੁੰਦਾ ਸੀਗਾ। ਤੇ ਮੈਨੂੰ ਛੋਟਾ ਬੇਟਾ ਵੀ ਕਹਿੰਦੇ ਸੀ। ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਆਈ ਆ, ਕੀ ਵਖਰੇਵੇਂ ਪਏ ਜਾਂ ਕਿਸੇ ਨੇ ਕਿਆ ਕੰਨ ਭਰੇ ਆ, ਹੁਣ ਉਹ ਤਾਂ ਚਲੋ ਉਹਨਾਂ ਨੂੰ ਪਤਾ ਹੋਣਾ। ਬਾਕੀ ਰਹੀ ਪਾਰਟੀ 'ਚ ਗੁੱਟਬਾਜ਼ੀ ਦੀ ਗੱਲ, ਗੁੱਟਬਾਜ਼ੀ ਵਾਲੀ ਕੋਈ ਗੱਲ ਨਹੀਂ ਹੈ। ਸਾਡਾ ਜਿਹੜਾ ਪਰਿਵਾਰ ਬਹੁਤ ਵੱਡਾ ਹੈ, ਇਲਾਕਾ ਵੱਡਾ ਹੈ, ਇਸ ਕਰਕੇ ਪਾਰਟੀ ਕੰਮ ਵੰਡ ਦਿੰਦੀ ਹੈ ਵੀ ਇੱਕ ਜਗ੍ਹਾ ਤੁਸੀਂ ਕਰ ਲਓ, ਇੱਕ ਜਗ੍ਹਾ ਤੁਸੀਂ ਕਰ ਲਓ। ਜਿਹੜੀ ਗੁੱਟਬਾਜ਼ੀ ਵਾਲੀ ਕੋਈ ਗੱਲ ਨਹੀਂ। ਦੇਖੋ, ਸਿੱਖੀ ਸਰੂਪ 'ਚ ਮੇਰਾ ਬਚਪਨ ਚੋਂ ਹੀ, ਸਾਹਮਣੇ ਮੇਰੀ ਫੋਟੋ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਆ, ਬਚਪਨ ਤੋਂ ਹੀ ਸਰਦਾਰ ਫੈਮਿਲੀ ਚੋਂ ਅਸੀਂ। ਜੀ। ਕਾਲਜ ਟਾਈਮ ਕਟਵਾਤੇ ਸੀ, ਚਲੋ ਫਿਰ ਮੁੜ ਕੇ ਹੁਣ ਦੁਬਾਰਾ ਤੇ ਰੱਖ ਲਏ। ਬਾਕੀ ਐਮਐਲਏ ਦੀ ਤਿਆਰੀ ਦੀ ਗੱਲ, ਅਸੀਂ ਤਾਂ ਪਾਰਟੀ ਦੇ ਸਿਪਾਹੀ ਆ ਵੀ ਜਿਹਨੂੰ ਵੀ ਟਿਕਟ ਦੇਤੀ, ਮੈਨੂੰ ਦੇਤੀ ਮੈਂ ਲੜ ਲੂੰਗਾ, ਜੇ ਤੁਹਾਨੂੰ ਦੇਤੀ, ਉਹਨਾਂ ਨੇ ਕਿਹਾ ਵੀ ਬੈਂਸ ਸਾਹਿਬ ਨੂੰ ਲੜਾਓ, ਅਸੀਂ ਤੁਹਾਡੇ ਪਿੱਛੇ ਨਾ ਹੋ ਜਾਣਾ।
ਜੇਕਰ ਪਾਰਟੀ ਲੜਾਵੇਗੀ ਕਿ ਤੁਸੀਂ ਲੜੋਗੇ ਫਿਰ ਜਿਹੜੇ ਵਿਧਾਨ ਸਭਾ ਚੋਣਾਂ ਨੇ?
ਬਿਲਕੁਲ ਲੜੂੰਗੇ ਜੀ, ਜੇ ਪਾਰਟੀ ਸਾਨੂੰ ਮਾਣ ਬਖਸ਼ੂਗੀ ਤਾਂ ਅਸੀਂ ਲੜੂੰਗੇ।
ਪੰਜਾਬ ਦੇ ਵਿੱਚ 1 ਜੂਨ ਨੂੰ ਲੋਕ ਸਭਾ ਚੋਣਾਂ ਲਈ ਵੋਟਾਂ ਪੈਣਗੀਆਂ, ਤਾਂ ਪੰਜਾਬ ਦੇ ਵਿੱਚ ਰਾਜਨੀਤਿਕ ਮਾਹੌਲ ਵੀ ਕਿਤੇ ਨਾ ਕਿਤੇ ਭਖਦਾ ਹੋਇਆ ਨਜ਼ਰ ਆ ਰਿਹਾ। ਜੇਕਰ ਗੱਲ ਕਰੀਏ ਤਾਂ ਕਾਂਗਰਸ ਦੇ ਦੋ ਮੌਜੂਦਾ ਮੈਂਬਰ ਪਾਰਲੀਮੈਂਟ, ਪਟਿਆਲਾ ਤੋਂ ਪ੍ਰਨੀਤ ਕੌਰ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਭਾਜਪਾ ਜੁਆਇਨ ਕਰ ਚੁੱਕੇ ਨੇ। ਤਾਂ ਅੱਜ ਪੰਜਾਬ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ, ਜਿੱਥੇ ਮੌਜੂਦਾ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਅਤੇ ਮੌਜੂਦਾ ਵਿਧਾਇਕ ਸ਼ੀਤਲ ਅੰਗੁਰਾਲ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਤਾਂ ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਪੰਜਾਬ ਬੀਜੇਪੀ ਦੇ ਸੀਨੀਅਰ ਨੇਤਾ ਅਤੇ ਪੰਜਾਬ ਬੀਜੇਪੀ ਕਿਸਾਨ ਸੈੱਲ ਦੇ ਸਕੱਤਰ ਹਰਮਿੰਦਰਪਾਲ ਸਿੰਘ ਆਹਲੂਵਾਲੀਆ ਮੌਜੂਦ ਨੇ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਬੀਜੇਪੀ ਦੇ ਵਿੱਚ ਨਿੱਤ ਬਰ ਦਿਨ ਜਿਹੜਾ ਜੁਆਇਨਿੰਗ ਦਾ ਮਾਹੌਲ ਭਖ ਰਿਹਾ, ਤਾਂ ਉਸ ਬਾਬਤ ਉਹਨਾਂ ਦੀ ਕੀ ਰਾਏ ਹੈ। ਵਾਲੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ PUNJAB NEWS LIVE ਤੇ।
ਧੰਨਵਾਦ ਜੀ।
ਪੰਜਾਬ ਦੇ ਤਿੰਨ ਮੌਜੂਦਾ ਮੈਂਬਰ ਪਾਰਲੀਮੈਂਟ ਬੀਜੇਪੀ 'ਚ ਜਾ ਚੁੱਕੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਗੱਲ ਉਹਨਾਂ ਨੂੰ ਵੀ ਪਤਾ ਵੀ ਜਿਹੜਾ ਪੰਜਾਬ ਦਾ ਜਿਹੜਾ ਭਵਿੱਖ ਆ, ਉਹ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਜੋ ਕਿ ਸੈਂਟਰ 'ਚ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਆ, ਔਰ ਇਹ ਵੀ ਪਤਾ ਵੀ 2024 ਦੇ ਵਿੱਚ ਹੁਣ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਆ, ਵੀ ਉਹਦੇ ਵਿੱਚ ਵੀ ਜਿਹੜੀ ਸੈਂਟਰ ਦੀ ਗਵਰਨਮੈਂਟ ਆ, ਉਹ ਭਾਰਤੀ ਜਨਤਾ ਪਾਰਟੀ ਦੀ, ਐਨਡੀਏ ਦੀ ਹੀ ਬਣਨੀ ਆ। ਸਭ ਨੂੰ ਪਤਾ, ਉਹਨਾਂ ਨੂੰ ਵੀ ਪਤਾ ਏ, ਕਿਉਂਕਿ ਤੁਸੀਂ ਰਵਨੀਤ ਬਿੱਟੂ ਜੀ ਦੇ ਬਿਆਨ ਵੀ ਸੁਣੇ ਹੋਣੇ ਆ। ਉਹਨਾਂ ਨੇ ਕਿਹਾ ਵੀ ਮੈਂ ਭਾਰਤੀ ਜਨਤਾ ਪਾਰਟੀ ਨੂੰ ਇਸ ਕਰਕੇ ਜੁਆਇਨ ਕਰ ਰਿਹਾ ਕਿ ਮੈਨੂੰ ਪਤਾ ਵੀ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਣੀ ਆ, ਕਿਉਂਕਿ ਜੇ ਮੈਂ ਆਪਣੇ ਇਲਾਕੇ ਦਾ, ਪੰਜਾਬ ਦਾ ਕੋਈ ਵਿਕਾਸ ਕਰਨਾ ਹੈ, ਤਾਂ ਮੈਨੂੰ ਉਸ ਪਾਰਟੀ ਨਾਲ ਜੁੜ ਕੇ ਫਾਇਦਾ ਜਿਹਦੀ ਸੈਂਟਰ ਦੇ ਵਿੱਚ ਗੌਰਮਿੰਟ ਹੋਊਗੀ, ਤਾਂ ਜੋ ਮੈਂ ਉਹਨਾਂ ਤੋਂ ਵੱਡੇ ਫੰਡ ਲੈ ਕੇ ਆਪਣੇ ਇਲਾਕੇ ਦਾ ਜਿਹੜਾ ਵਿਕਾਸ ਕਰ ਸਕਾਂ।
ਅੱਛਾ ਵਾਲੀਆ ਸਾਹਿਬ, ਵੋਟਾਂ ਤੋਂ ਐਨ ਪਹਿਲਾਂ ਹੀ ਇਹ ਸਭ ਦਲ ਬਦਲੀਆਂ ਦਾ ਕਿਤੇ ਨਾ ਕਿਤੇ ਮਾਹੌਲ ਜਾਰੀ ਹੈ। ਅੱਜ ਦੀ ਗੱਲ ਕਰੀਏ ਤਾਂ ਆਪ ਦਾ ਇੱਕ ਸਾਂਸਦ ਤੇ ਮੌਜੂਦਾ ਵਿਧਾਇਕ, ਬੀਤੇ ਦਿਨਾਂ ਦੇ ਵਿੱਚ ਕਾਂਗਰਸ ਦੇ ਕਈ ਵੱਡੇ ਲੀਡਰ ਬੀਜੇਪੀ ਵਿੱਚ ਸ਼ਾਮਲ ਹੋ ਗਏ, ਕਾਂਗਰਸ ਦੇ ਕਈ ਵੱਡੇ ਲੀਡਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਤਾਂ ਵੋਟਾਂ ਤੋਂ ਐਨ ਪਹਿਲਾਂ ਹੀ ਕਿਉਂ ਇਸ ਤਰ੍ਹਾਂ ਦਲ ਬਦਲੀਆਂ ਚਾਲੂ ਰਹਿੰਦੀਆਂ ਨੇ? ਜਾਂ ਹਲਕੇ ਦੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਵੀ ਆਉਂਦਾ ਕਿ ਕਿਤੇ ਨਾ ਕਿਤੇ ਜੇਕਰ ਕਾਂਗਰਸ ਨੇ ਟਿਕਟ ਨਹੀਂ ਦਿੱਤੀ ਤਾਂ ਬੀਜੇਪੀ ਚੱਲ ਜਾਓ, ਬੀਜੇਪੀ ਨੇ ਨਹੀਂ ਦਿੱਤੀ ਆਮ ਆਦਮੀ ਪਾਰਟੀ ਦੇ ਵਿੱਚ ਚੱਲ ਜਾਓ। ਤਾਂ ਵੋਟਾਂ ਤੋਂ ਐਨ ਪਹਿਲਾਂ ਹੀ ਕਿਉਂ ਦਲ ਬਦਲੀਆਂ ਦਾ ਜਿਹੜਾ ਦੌਰ ਹੈ ਜਾਰੀ ਹੋ ਜਾਂਦਾ?
ਦੇਖੋ, ਵੋਟਾਂ ਤੋਂ ਪਹਿਲਾਂ ਨੈਚੁਰਲੀ ਉਦੋਂ ਹੀ ਕੋਈ ਖਿਲਾੜੀ ਆਪਣਾ ਪਾਲਾ ਬਦਲਦਾ ਜਦੋਂ ਗੇਮ ਸ਼ੁਰੂ ਹੁੰਦੀ ਹੈ। ਜਦੋਂ ਵੋਟਾਂ ਆਉਂਦੀਆਂ ਹੈ, ਉਸੇ ਦੌਰਾਨ ਕੋਈ ਜਿਹੜਾ ਕਿਸੇ ਵੀ ਪਾਰਟੀ ਦਾ ਹੋਵੇ, ਜੇ ਉਹਨੂੰ ਜਿੱਥੇ ਲੱਗਦਾ ਵੀ ਮੈਂ ਇੱਥੋਂ ਜਿੱਤ ਸਕਦਾ ਜਾਂ ਮੈਂ ਇਹਦੇ ਨਾਲ ਜੁੜ ਕੇ ਵੀ ਆਪਣੇ ਜਿਹੜੇ, ਕਿਉਂਕਿ ਕੋਈ ਵੀ ਲੀਡਰ ਆ ਉਹ ਤਾਂ ਇਲੈਕਸ਼ਨ ਲੜਦਾ, ਤਾਂ ਖੜਾ ਹੁੰਦਾ, ਤਾਂ ਜਿੱਤਦਾ ਜੇ ਉਹਨੂੰ ਪਬਲਿਕ ਵੋਟ ਪਾਉਂਦੀ ਔਰ ਪਿਆਰ ਕਰਦੀ ਆ। ਔਰ ਜਿਹੜਾ ਜਿੱਤਦਾ ਉਹਨੂੰ ਵੀ ਇਹ ਹੁੰਦਾ ਵੀ ਮੈਂ ਆਪਣੀ ਜਿਹੜੀ ਪਬਲਿਕ ਆ ਉਹਨੂੰ ਵੱਧ ਤੋਂ ਵੱਧ ਬੈਨੀਫਿਟ ਕਿੱਦਾਂ ਦੇਵਾਂ। ਔਰ ਇਸ ਕਰਕੇ ਜਿਹੜਾ ਇਹ ਵੋਟਾਂ ਦੇ ਦੌਰਾਨ ਅਦਲਾ ਬਦਲੀ ਦਾ ਗੇਮ ਜਿਹੜੀ ਚੱਲਦੀ ਆ।
ਅੱਛਾ, ਜੇਕਰ ਸੁਸ਼ੀਲ ਰਿੰਕੂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਉਮੀਦਵਾਰ ਵੀ ਐਲਾਨ ਦਿੱਤਾ ਸੀ ਤੇ 2023 ਦੇ ਵਿੱਚ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਏ ਤੇ ਹੁਣ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਜਾ ਰਹੇ ਨੇ। ਤਾਂ ਦੂਜੇ ਪਾਸੇ ਸ਼ੀਤਲ ਅੰਗੁਰਾਲ ਨੇ, ਜਿਹੜੇ ਪੱਛਮੀ ਹਲਕੇ ਜਲੰਧਰ ਪੱਛਮੀ ਤੋਂ ਵਿਧਾਇਕ ਨੇ, ਬੀਜੇਪੀ ਨਾਲ ਹੀ ਤਾਲੁਕਾਤ ਰੱਖਦੇ ਸੀ ਤੇ ਬੀਜੇਪੀ 'ਚ ਵੀ ਆ ਗਏ ਨੇ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੋਰ ਵਿਧਾਇਕ ਜਾਂ ਖੁਦ ਸੀਐਮ ਮਾਨ ਵੀ ਕਿਤੇ ਨਾ ਕਿਤੇ ਬੀਜੇਪੀ ਦੇ ਵਿੱਚ ਸ਼ਮੂਲੀਅਤ ਕਰ ਸਕਦੇ ਨੇ?
ਦੇਖੋ, ਇਹਦੇ ਬਾਰੇ ਤਾਂ ਕਹਿਣਾ ਬੜਾ ਮੁਸ਼ਕਿਲ ਆ, ਕਿਉਂਕਿ ਰਾਜਨੀਤੀ ਦੇ ਵਿੱਚ ਕਹਾਵਤ ਆ ਵੀ ਚਾਹ ਦੇ ਕੱਪ ਚੱਕਣਾ ਔਰ ਪੀਣ ਦੇ ਵਿੱਚ ਜਿੰਨਾ ਡਿਫਰੈਂਸ ਹੁੰਦਾ, ਇੰਨੀ ਦੇਰ 'ਚ ਰਾਜਨੀਤੀ ਜਿਹੜੀ ਬਦਲ ਜਾਂਦੀ ਹੈ। ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਜਿੱਦਾਂ ਹੁਣ ਤੁਸੀਂ ਦੱਸਿਆ ਵੀ ਸੁਸ਼ੀਲ ਰਿੰਕੂ ਜੀ ਵੀ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਜੁਆਇਨ ਕਰੇ ਆ, ਉਹਨਾਂ ਦੇ ਵੀ ਸੋਚ ਇਹੀ ਆ ਸੇਮ ਰਵਨੀਤ ਬਿੱਟੂ ਜੀ ਵਾਲੀ ਵੀ ਜੇ ਮੈਂ ਐਮਪੀ ਜਿੱਤ ਵੀ ਜਾਂਦਾ ਹੈ ਤਾਂ ਜਿਹੜੀ ਮੇਰੀ ਜਨਤਾ ਨੇ ਮੈਨੂੰ ਵੋਟ ਪਾਈ ਆ ਵੀ ਮੈਂ ਉਹਨਾਂ ਦਾ ਭਲਾ ਤਾਂ ਹੀ ਕਰੂੰਗਾ ਜੇ ਮੇਰੇ ਕੋਲ ਕੋਈ ਫੰਡ ਹੋਊਗੇ ਜਾਂ ਕਿਉਂਕਿ ਸੈਂਟਰ ਨਾਲ ਮੇਰਾ ਸਿੱਧਾ ਕੋਈ ਰਾਬਤਾ ਹੋਊ। ਬਾਕੀ ਜਿਹੜੀ ਤੁਸੀਂ ਗੱਲ ਕਰੀਏ ਐਮਐਲਏ ਸਾਹਿਬ ਦੀ, ਉਹ ਵੀ ਇਸੀ ਕਰਕੇ ਬੀਜੇਪੀ ਚ ਜੁਆਇਨ ਕਰਿਆ, ਉਹਨਾਂ ਨੂੰ ਪਤਾ ਵੀ ਜਿਹੜੇ 2027 ਦੇ ਵਿੱਚ ਆਉਣ ਵਾਲੇ ਵਿਧਾਨ ਸਭਾ ਦੇ ਇਲੈਕਸ਼ਨ ਹੋਣੇ ਆ, ਉਹਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਲੋਕਾਂ ਪਰ ਵਿਸ਼ਵਾਸ ਵੱਧ ਗਿਆ ਕਿ ਭਾਰਤੀ ਜਨਤਾ ਪਾਰਟੀ ਦੀ ਹੀ ਪੰਜਾਬ 'ਚ ਸਰਕਾਰ ਬਣਨੀ ਹੈ।
ਅੱਛਾ ਵਾਲੀਆ ਸਾਹਿਬ, ਬੀਤੇ ਦਿਨੀਂ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਵੱਲੋਂ ਇੱਕ ਬਿਆਨ ਆਂਦਾ, ਸੋਸ਼ਲ ਮੀਡੀਆ ਪਲੇਟਫਾਰਮਸ ਤੇ ਸਾਂਝਾ ਕੀਤਾ ਜਾਂਦਾ ਕਿ ਵਰਕਰਾਂ ਦੀ ਰਾਏ ਤੋਂ ਬਾਅਦ ਬੀਜੇਪੀ ਅਤੇ ਅਕਾਲੀ ਦਲ ਦੇ ਗਠਬੰਧਨ ਨਹੀਂ ਹੋਵੇਗਾ। ਤੁਸੀਂ ਖੁਦ ਸੂਬਾ ਕਮੇਟੀ ਦੇ ਮੈਂਬਰ ਹੋ, ਕਿਸਾਨ ਸੈੱਲ ਦੇ ਸੂਬਾ ਸਕੱਤਰ ਹੋ, ਕੀ ਵਰਕਰਾਂ ਦੀ ਰਾਏ ਦੇ ਨਾਲ ਹੀ ਇਹ ਫੈਸਲਾ ਹੋਇਆ ਸੀਗਾ ਕਿ ਬੀਜੇਪੀ ਤੇ ਅਕਾਲੀ ਦਲ ਦਾ ਗਠਬੰਧਨ ਨਹੀਂ ਹੋਣਾ ਚਾਹੀਦਾ?
ਦੇਖੋ, ਬਿਲਕੁਲ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਹੈਗੀ ਆ ਇੱਕ ਪਾਰਟੀ, ਇਹ ਸਭ ਤੋਂ ਅਲੱਗ ਪਾਰਟੀ ਆ। ਇਹਦੇ ਵਿੱਚ ਕੋਈ ਵੀ ਫੈਸਲਾ ਇੱਕ ਬੰਦਾ ਨਹੀਂ ਲੈਂਦਾ, ਪੂਰੀ ਕਮੇਟੀ ਬੈਠਦੀ ਹੈ। ਕਮੇਟੀ ਨੀਚੇ ਸਤਰ ਦੇ ਜਿਹੜੇ ਕਾਰਜਕਰਤਾ ਹੈ ਉਹਨਾਂ ਨਾਲ ਗੱਲਬਾਤ ਕਰਦੇ ਆ, ਫਿਰ ਉਸ ਤੋਂ ਬਾਅਦ ਉਹ ਉੱਪਰ ਜਾਂਦਾ ਹੈ ਮੈਸੇਜ, ਉਸ ਤੋਂ ਬਾਅਦ ਫਿਰ ਕੋਈ ਫੈਸਲਾ ਲਿਆ ਜਾਂਦਾ ਹੈ। ਪਰ ਉਹਨਾਂ ਬਿਲਕੁਲ ਵਰਕਰ ਨੂੰ ਪੁੱਛਿਆ ਵੀ ਤੁਹਾਡੀ ਕਿਆ ਰਾਏ ਆ, ਸਭ ਨੇ ਕਿਹਾ ਵੀ ਨਹੀਂ, ਵੀ ਸਾਨੂੰ ਇਕੱਲੇ ਹੀ ਲੜਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਅਕਾਲੀ ਦਲ ਹੈ ਉਹ ਆਪਣਾ ਜਿਹੜਾ ਅਕਸ ਇਸ ਟਾਈਮ ਗੁਆਚ ਚੁੱਕਾ ਹੈ ਬੇਅਦਬੀ ਨੂੰ ਲੈ ਕੇ। ਔਰ ਪਿੱਛੇ ਜਦੋਂ ਸਰਕਾਰ ਸੀ, ਚਾਹੇ ਅਸੀਂ ਇਹਨਾਂ ਦੇ ਭਾਈਵਾਲ ਸੀ, ਪਰ ਬਹੁਤ ਛੋਟੀ ਮਾਤਰਾ ਦੇ ਵਿੱਚ ਸਾਡੀ ਭਾਈਵਾਲੀ ਸੀਗੀ, ਔਰ ਉਦੋਂ ਵੀ ਜੋ ਪੰਜਾਬ ਦੇ ਵਿੱਚ ਹੋਇਆ ਸਾਰਿਆਂ ਨੂੰ ਪਤਾ ਹੀ ਆ।
ਅੱਛਾ, ਭਾਈਵਾਲੀ ਨਹੁੰ ਮਾਸ ਦਾ ਰਿਸ਼ਤਾ ਇਸ ਕਰਕੇ ਟੁੱਟਿਆ ਸੀ, ਕਿਸਾਨੀ ਅੰਦੋਲਨ, ਹੁਣ ਵੀ ਕਿਸਾਨੀ ਅੰਦੋਲਨ ਚੱਲ ਰਿਹਾ, ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ ਜਾਂ ਦਿੱਲੀ ਦਾ ਰਾਮਲੀਲਾ ਮੈਦਾਨ ਹੋਵੇ, ਕਿਤੇ ਨਾ ਕਿਤੇ ਜੰਗ ਦਾ ਮੈਦਾਨ ਬਣ ਕੇ ਰਹਿ ਚੁੱਕਿਆ। ਕੀ ਲੱਗਦਾ ਕਿ ਇਸ ਵਾਰੀ ਵੀ ਪੇਚ ਕਿਤੇ ਨਾ ਕਿਤੇ ਕਿਸਾਨਾਂ ਨੂੰ ਲੈ ਕੇ ਜਾਂ ਬੰਦੀ ਸਿੰਘਾਂ ਨੂੰ ਲੈ ਕੇ, ਜਾਂ ਸਭ ਤੋਂ ਵੱਡੀ ਗੱਲ ਜਿਹੜੀ ਅਕਾਲੀ ਦਲ ਦੀ ਜਿਹੜੀ ਜੱਦੀ ਸੀਟ ਆ ਫਿਰੋਜ਼ਪੁਰ, ਉੱਥੇ ਸੂਤਰਾਂ ਦੇ ਮੁਤਾਬਕ ਇਹ ਵੀ ਫਿਰੋਜ਼ਪੁਰ ਦੀ ਸੀਟ ਜਾਖੜ ਸਾਹਿਬ ਨੇ ਮੰਗੀ ਸੀ, ਪਰ ਸੁਖਬੀਰ ਬਾਦਲ ਕਿਤੇ ਨਾ ਕਿਤੇ ਇਸ ਜਿਹੜਾ ਫੈਸਲੇ ਨੂੰ ਨਹੀਂ ਮੰਨ ਸਕੇ। ਕੀ ਲੱਗਦਾ ਕਿ ਕਿਸਾਨੀ ਅੰਦੋਲਨ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਜਿਹੜਾ ਇਸ ਵਾਰੀ ਬੀਜੇਪੀ ਅਕਾਲੀ ਦਲ ਦਾ ਨਹੁੰ ਮਾਸ ਦਾ ਰਿਸ਼ਤਾ ਇੱਕ ਵਾਰੀ ਫੇਰ ਨਹੀਂ ਜੁੜ ਸਕਿਆ?
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ, ਕਿਸਾਨੀ ਅੰਦੋਲਨ ਦਾ ਕੋਈ ਦੀ ਗੱਲ ਹੈ ਨਹੀਂ ਆ। ਇਹ ਜਿਸ ਤਰ੍ਹਾਂ ਤੁਸੀਂ ਪਹਿਲਾਂ ਪੁੱਛਿਆ ਹੀ ਸੀਗਾ ਵੀ ਸਾਰੇ ਵਰਕਰਾਂ ਨੂੰ ਪੁੱਛਿਆ, ਪੰਜਾਬ ਦੀ ਵੀ ਆਵਾਜ਼ ਆ, ਤੁਸੀਂ ਹਰ ਇੱਕ ਕਿਸੇ ਨੂੰ ਵੀ, ਆਮ ਬੰਦੇ ਨੂੰ ਵੀ ਪੁੱਛ ਸਕਦੇ ਆ ਵੀ ਕੀ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੋਣਾ ਚਾਹੀਦਾ? ਆਮ ਬੰਦਾ ਵੀ ਕਹਿੰਦਾ ਵੀ ਨਹੀਂ, ਵੀ ਬੀਜੇਪੀ ਨੂੰ ਇਹਨਾਂ ਤੋਂ ਅਲੱਗ ਹੋ ਕੇ ਹੀ ਇਲੈਕਸ਼ਨ ਲੜਨਾ ਚਾਹੀਦਾ। ਨਾਲੇ ਫਾਇਦਾ ਵੀ ਹੈ, ਨੁਕਸਾਨ ਵੀ, ਦੋਨੋਂ ਗੱਲਾਂ ਹੁੰਦੀਆਂ। ਫਾਇਦਾ ਇਹ ਹੈ ਵੀ ਸਾਡਾ ਜਿਹੜਾ ਵਰਕਰ ਹੁਣ ਤਕੜਾ ਹੋਊਗਾ, ਆਪ ਮਜ਼ਬੂਤ ਹੋਊਗਾ, ਆਪਣੀ ਜਾਣ ਪਛਾਣ ਵਧਾਊਗਾ, ਕੰਮ ਕਰੂਗਾ। ਨੁਕਸਾਨ ਇਹ ਹੈ ਵੀ ਇਕੱਲੇ ਹੋ ਕੇ ਲੜਨਾ ਪੈਣਾ, ਪਰ ਨੁਕਸਾਨ 'ਚ ਵੀ ਫਾਇਦਾ ਹੀ ਹੈ।
ਅੱਛਾ, ਤੁਸੀਂ ਰੂਪਨਗਰ ਤੋਂ ਕੌਂਸਲਰ ਵੀ ਰਹੇ ਹੋ ਅਕਾਲੀ ਬੀਜੇਪੀ ਗੱਠਜੋੜ ਦੇ ਸਮੇਂ, ਤਾਂ ਸਾਬਕਾ ਸਿੱਖਿਆ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਦੇ ਨਜ਼ਦੀਕੀਆਂ ਦੇ ਵਿੱਚੋਂ ਤੁਸੀਂ ਇੱਕ ਮੰਨੇ ਜਾਂਦੇ ਸੀ, ਪਰ ਹੁਣ ਉਹਨਾਂ ਦੇ ਹੀ ਖਿਲਾਫ ਇਲੈਕਸ਼ਨ ਹੋਵੇਗਾ ਤੇ ਉਹਨਾਂ ਦੇ ਹੀ ਖਿਲਾਫ ਜਿਹੜਾ ਕਿਤੇ ਨਾ ਕਿਤੇ ਤੁਸੀਂ ਪ੍ਰਚਾਰ ਕਰੋਗੇ। ਕੀ ਲੱਗਦਾ ਕਿ ਪਾਰਟੀ ਨੂੰ ਇੱਕ ਵਾਰੀ ਫੇਰ ਸੋਚਣਾ ਚਾਹੀਦਾ, ਜੇਕਰ ਗਠਬੰਧਨ ਹੋ ਜਾਵੇ ਤਾਂ ਅਕਾਲੀ ਦਲ ਦੇ ਲਈ ਵੀ ਵਧੀਆ ਰਹੇਗਾ ਤੇ ਬੀਜੇਪੀ ਦੇ ਲਈ ਵੀ ਵਧੀਆ ਰਹੇਗਾ?
ਦੇਖੋ, ਗਠਬੰਧਨ ਨੂੰ ਵੈਸੇ ਤਾਂ ਸਾਡੇ ਜਿਹੜੇ ਸੂਬਾ ਪ੍ਰਧਾਨ ਆ ਸ਼੍ਰੀਮਾਨ ਸੁਨੀਲ ਜਾਖੜ ਜੀ, ਉਹਨਾਂ ਨੇ ਕਲੀਅਰ ਕਰਤਾ ਵੀ ਅਸੀਂ 13 ਦੀ 13 ਸੀਟਾਂ ਜਿਹੜੀਆਂ ਆਪ ਲੜਨੀਆਂ ਆ।
ਬਾਕੀ ਜਦੋਂ ਕੋਈ ਸਿਪਾਹੀ ਲੜਦਾ, ਉਹ ਆਪਣੀ ਪਾਰਟੀ ਵੱਲੋਂ ਹੀ ਲੜਦਾ। ਉਹਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਜ਼ਰੂਰੀ ਨਹੀਂ ਹੁੰਦਾ ਵੀ ਜਦੋਂ ਅਸੀਂ ਕਿਸੇ ਦੇ ਖਿਲਾਫ ਇਲੈਕਸ਼ਨ ਲੜਦੇ ਤਾਂ ਉਹਦੇ ਵਿਰੋਧ 'ਚ ਬੋਲ ਕੇ ਹੀ ਜਿੱਤਿਆ ਜਾ ਸਕਦਾ। ਅਸੀਂ ਆਪਣੀ ਖੂਬੀਆਂ ਦੱਸੂਗੇ ਵੀ ਅਸੀਂ ਕਿਆ ਕਰਿਆ ਹੁਣ ਤੱਕ, ਜਿਹੜੇ ਪਿਛਲੇ 10 ਸਾਲ 'ਚ ਸਾਡੀ ਪਾਰਟੀ ਨੇ ਸੈਂਟਰ ਦੇ ਵਿੱਚ ਕਿਆ ਕਰਿਆ, ਪੰਜਾਬ ਲਈ ਕਿਆ ਕਰਿਆ, ਅਸੀਂ ਆਪਣੀ ਖੂਬੀਆਂ ਦੱਸੂਗੇ। ਸਾਨੂੰ ਕਿਸੇ ਦੇ ਖਿਲਾਫ ਬੋਲਣ ਦੀ ਲੋੜ ਹੀ ਨਹੀਂ ਪੈਣੀ।
ਅੱਛਾ ਵਾਲੀਆ ਸਾਹਿਬ, ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਦੇ ਸਮੇਂ ਇੱਕ ਬੜਾ ਹੀ ਵੱਡਾ ਮੁੱਦਾ ਉੱਠਿਆ ਸੀ ਕਿਸਾਨੀ ਅੰਦੋਲਨ ਦਾ। ਇਸ ਵੇਲੇ ਜਿਹੜੇ ਮੌਜੂਦਾ ਨੈਸ਼ਨਲ ਜਿਹੜੇ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਨੇ ਇਕਬਾਲ ਸਿੰਘ ਲਾਲਪੁਰਾ, ਉਹਨਾਂ ਦੇ ਤੁਸੀਂ ਨਜ਼ਦੀਕੀਆਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਸੀ। ਈਵਨ ਕਿ ਉਹ ਜਿਹੜੇ ਜਨ ਸਭਾਵਾਂ ਦੇ ਵਿੱਚ ਤੁਹਾਨੂੰ ਆਪਣਾ ਛੋਟਾ ਬੇਟਾ ਵੀ ਕਹਿੰਦੇ ਸੀ। ਇਹੋ ਜਿਹੇ ਕਿਹੋ ਜਿਹੇ ਮਜਬੂਰੀਆਂ ਹੋ ਗਈਆਂ ਕਿ ਜਿਹੜੇ ਬੀਜੇਪੀ ਦਾ ਇੱਕ ਪ੍ਰੋਗਰਾਮ ਅਜੇਵੀਰ ਸਿੰਘ ਲਾਲਪੁਰਾ ਦੀ ਅਗਵਾਈ ਦੇ ਵਿੱਚ ਹੁੰਦਾ, ਦੂਜੇ ਪ੍ਰੋਗਰਾਮ ਦੇ ਸੁਭਾਸ਼ ਸ਼ਰਮਾ ਆ ਜਾਂਦੇ ਨੇ, ਤਾਂ ਤੀਜਾ ਧੜਾ ਜਿਹੜਾ ਅਵਿਨਾਸ਼ ਰਾਏ ਖੰਨਾ ਦਾ ਹੁੰਦਾ। ਕਿ ਲੱਗਦਾ ਨਹੀਂ ਧੜੇਬਾਜ਼ੀ ਦੇ ਕਾਰਨ ਕਿਤੇ ਨਾ ਕਿਤੇ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਬੀਜੇਪੀ ਨੂੰ ਵੱਡਾ ਨੁਕਸਾਨ ਜਿਹੜਾ ਹੈਗਾ ਝੱਲਣਾ ਪੈ ਸਕਦਾ?
ਦੇਖੋ, ਜਿਹੜੀ ਪਹਿਲੀ ਗੱਲ ਆ ਵੀ ਤੁਸੀਂ ਕਿਹਾ ਵੀ 2022 ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਵੀ ਲਾਲਪੁਰਾ ਜੀ ਦੇ ਨਾਲ ਮੈਂ ਹੁੰਦਾ ਸੀ, ਵੀ ਚਲੋ ਉਹਨਾਂ ਨੂੰ ਰੋਪੜ ਦੇ ਵਿੱਚ ਮੈਨੇਜ ਕਰਨਾ ਸਾਰਾ ਮੇਰੇ ਕੋਲ ਹੁੰਦਾ ਸੀਗਾ ਤੇ ਮੈਨੂੰ ਛੋਟਾ ਬੇਟਾ ਵੀ ਕਹਿੰਦੇ ਸੀ। ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਆਈ ਆ, ਕੀ ਵਖਰੇਵੇਂ ਪਏ ਜਾਂ ਕਿਸੇ ਨੇ ਕਿਆ ਕੰਨ ਭਰੇ ਆ, ਹੁਣ ਉਹ ਤਾਂ ਚਲੋ ਉਹਨਾਂ ਨੂੰ ਪਤਾ ਹੋਣਾ। ਬਾਕੀ ਰਹੀ ਪਾਰਟੀ 'ਚ ਗੁੱਟਬਾਜ਼ੀ ਦੀ ਗੱਲ, ਗੁੱਟਬਾਜ਼ੀ ਵਾਲੀ ਕੋਈ ਗੱਲ ਨਹੀਂ ਹੈ। ਸਾਡਾ ਜਿਹੜਾ ਪਰਿਵਾਰ ਬਹੁਤ ਵੱਡਾ ਹੈ, ਇਲਾਕਾ ਵੱਡਾ ਹੈ, ਇਸ ਕਰਕੇ ਪਾਰਟੀ ਕੰਮ ਵੰਡ ਦਿੰਦੀ ਹੈ ਵੀ ਇੱਕ ਜਗ੍ਹਾ ਤੁਸੀਂ ਕਰ ਲਓ, ਇੱਕ ਜਗ੍ਹਾ ਤੁਸੀਂ ਕਰ ਲਓ। ਜਿਹੜੀ ਗੁੱਟਬਾਜ਼ੀ ਵਾਲੀ ਕੋਈ ਗੱਲ ਨਹੀਂ ਹੈ।
ਅੱਛਾ, ਤੁਸੀਂ ਸੁਭਾਸ਼ ਸ਼ਰਮਾ, ਜੇਕਰ ਮੈਂ ਸਵਾਲ ਸਿੱਧਾ ਸਪਸ਼ਟ ਪੁੱਛੂੰਗਾ, ਜੇਕਰ ਪਾਰਟੀ ਅਜੇਵੀਰ ਸਿੰਘ ਲਾਲਪੁਰਾ ਜਾਂ ਇਕਬਾਲ ਸਿੰਘ ਲਾਲਪੁਰਾ ਨੂੰ ਟਿਕਟ ਦਿੰਦੀ ਹੈ ਜਾਂ ਅਵਿਨਾਸ਼ ਰਾਏ ਖੰਨਾ ਜਾਂ ਸੁਭਾਸ਼ ਸ਼ਰਮਾ ਨੂੰ ਟਿਕਟ ਦਿੰਦੀ ਹੈ, ਕੀ ਤੁਸੀਂ ਪਾਰਟੀ ਦੇ ਕੈਂਡੀਡੇਟ ਦੇ ਨਾਲ ਚੱਲੋਗੇ ਜਾਂ ਫਿਰ ਖੁਦ ਤੋਂ ਅਲੱਗ ਪਾਰਟੀ ਲਈ ਹੀ ਪ੍ਰਚਾਰ ਕਰੋਗੇ?
ਨਹੀਂ, ਦੇਖੋ, ਮੈਂ ਤਾਂ ਪਾਰਟੀ ਦਾ ਛੋਟਾ ਜਿਹਾ ਇੱਕ ਸਿਪਾਹੀ ਹਾਂ। ਪਾਰਟੀ ਨੇ ਜਿਹਨੂੰ ਵੀ ਟਿਕਟ ਦਊਗੀ, ਅਸੀਂ ਤਾਂ ਉਹਨਾਂ ਦੇ ਨਾਲ ਹੀ ਚੱਲਣਾ ਹੈ, ਕਿਉਂਕਿ ਅਸੀਂ
ਜੇਕਰ ਇਕਬਾਲ ਸਿੰਘ ਲਾਲਪੁਰਾ ਨੂੰ ਟਿਕਟ ਮਿਲਦੀ ਹੈ ਤਾਂ ਹਰਮਿੰਦਰਪਾਲ ਸਿੰਘ ਆਹਲੂਵਾਲੀਆ ਉਹਨਾਂ ਦੇ ਨਾਲ ਪ੍ਰਚਾਰ ਦੇ ਵਿੱਚ ਤੁਰਨਗੇ ਨਾਲ?
ਦੇਖੋ, ਇਹ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਕਿਸੇ ਕਾਰਜਕਰਤਾ ਜਾਂ ਜਿਹੜਾ ਸਾਡਾ ਕੈਂਡੀਡੇਟ ਆ ਉਹਨਾਂ ਦੇ ਨਾਲ ਪ੍ਰਚਾਰ ਦੇ ਨਾਲ ਜਾ ਕੇ ਹੀ ਉਹਨੂੰ ਜਿਤਾ ਸਕਦੇ ਹਾਂ। ਅਸੀਂ ਆਪਣੇ ਲੈਵਲ ਤੇ ਜਿਹੜੇ ਆਪਣਾ ਵਾਰਡ ਹੋ ਗਿਆ ਜਾਂ ਜਿੱਥੇ ਵੀ ਮੇਰੀ ਛੋਟੀ ਮੋਟੀ ਜਾਣ ਪਛਾਣ, ਦੋ ਚਾਰ ਬੰਦੇ ਜਿੰਨੇ ਵੀ ਮੈਨੂੰ ਜਾਣਦੇ ਆ, ਉਹਨਾਂ ਨਾਲ ਮਿਲ ਕੇ ਵੀ ਹੋ ਸਕਦਾ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਕੈਂਡੀਡੇਟ ਦੇ ਨਾਲ ਹੀ ਜਾ ਕੇ ਪ੍ਰਚਾਰ ਕਰਨਾ ਹੈ, ਕਿਉਂਕਿ 2022 ਚ ਮੈਂ ਕੈਂਡੀਡੇਟ ਦੇ ਨਾਲ ਜਾ ਕੇ ਹੀ ਪ੍ਰਚਾਰ ਕਰਿਆ ਸੀ। ਤੁਹਾਨੂੰ ਵੀ ਪਤਾ ਹੈ ਵੀ ਮੇਰੇ ਮਦਰ ਐਕਸਪਾਇਰ ਹੋ ਗਏ ਸੀਗੇ ਐਤਵਾਰ ਨੂੰ, ਔਰ ਸੋਮਵਾਰ ਨੂੰ ਮੈਂ ਲਾਲਪੁਰਾ ਜੀ ਦੀਆਂ ਜਿਹੜੀਆਂ ਮੀਟਿੰਗਾਂ ਕਰਾ ਰਿਹਾ ਸੀ, ਉਹ ਲਾਲਪੁਰਾ ਜੀ ਦੀਆਂ ਮੀਟਿੰਗਾਂ ਨਹੀਂ ਕਰਾ ਰਿਹਾ ਸੀਗਾ, ਉਹ ਆਪਣੀ ਪਾਰਟੀ ਦੀਆਂ ਹੀ ਮੀਟਿੰਗਾਂ ਕਰਾ ਰਿਹਾ ਸੀ, ਬੀਜੇਪੀ ਦੀ।
ਅੱਛਾ ਵਾਲੀਆ ਸਾਹਿਬ, ਮੋਦੀ ਸਾਹਿਬ ਨੇ ਸੰਸਦ ਦੇ ਵਿੱਚ ਖੜ ਕੇ ਐਲਾਨ ਕਰ ਦਿੱਤਾ, ਅਬ ਕੀ ਬਾਰ 400 ਪਾਰ। ਤਾਂ ਦੂਜੇ ਪਾਸੇ ਬੀਜੇਪੀ ਨੂੰ ਪਲੱਸ ਪੁਆਇੰਟ ਹੈਗਾ ਰਾਮ ਮੰਦਿਰ। ਕੀ ਲੱਗਦਾ ਕਿ ਜਿਹੜਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣਿਆ, ਉਸ ਦੇ ਕਾਰਨ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਬੀਜੇਪੀ ਦੀ ਝੋਲੀ ਦੇ ਵਿੱਚ ਜਾਣਗੀਆਂ?
ਬਿਲਕੁਲ। ਦੇਖੋ, ਸ਼੍ਰੀ ਰਾਮ ਮੰਦਿਰ ਦਾ ਜਿਹੜਾ ਮੁੱਦਾ ਇੱਕ ਬਹੁਤ ਪੁਰਾਣਾ ਮੁੱਦਾ ਸੀਗਾ ਇਹ, ਜਿਹਨੂੰ ਕਿ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਅਗਵਾਈ ਦੇ ਵਿੱਚ ਸਾਡੇ ਸੰਵਿਧਾਨ, ਮਾਨਨੀय ਸੁਪਰੀਮ ਕੋਰਟ, ਹਾਈ ਕੋਰਟ, ਇਹਨਾਂ ਦੇ ਵਿੱਚ ਪਾਰਿਤ ਹੋ ਕੇ ਇਹ ਜਿਹੜਾ ਮੰਦਿਰ ਬਣਿਆ, ਤਾਂ ਸਾਨੂੰ ਕਿਤੇ ਨਾ ਕਿਤੇ ਇਹਦਾ ਜਿਹੜਾ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਜ਼ਰੂਰ ਮਿਲੂਗਾ ਇਸ ਵੋਟਾਂ ਦੇ ਵਿੱਚ।
ਇੱਕ ਆਖਰੀ ਸਵਾਲ ਲੈਣਾ ਚਾਹੂੰਗਾ, ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ-ਕਿਹੜੇ ਵੱਡੇ ਚਿਹਰੇ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ?
ਦੇਖੋ, ਕੁਝ ਗੱਲਾਂ ਮੈਂ ਤੁਹਾਨੂੰ ਗੱਲ ਕਰੀ ਸੀਗੀ ਵੀ ਜਿਹੜਾ ਰਾਜਨੀਤੀ ਹੈ ਨਾ, ਵੀ ਇਹ ਜ਼ਰੂਰੀ ਨਹੀਂ ਵੀ ਚਾਹ ਦਾ ਕੱਪ ਚੱਕ ਲਿਆ ਤੇ ਬੁੱਲ੍ਹਾਂ ਤੱਕ ਤੁਸੀਂ ਪੀ ਲਿਆ, ਕਈ ਵਾਰ ਬੁੱਲ੍ਹਾਂ ਤੇ ਜਾਂਦੇ ਜਾਂਦੇ
ਹੋ ਸਕਦੇ ਨੇ, ਕਈ ਵੱਡੇ ਚਿਹਰੇ ਸ਼ਾਮਲ ਹੋ ਸਕਦੇ
ਤੁਸੀਂ ਦੇਖੋ, ਬਹੁਤ ਕੁਝ ਬਦਲਣਾ, ਪੰਜਾਬ ਦੀ ਰਾਜਨੀਤੀ ਬਹੁਤ ਜ਼ਿਆਦਾ ਬਦਲ ਰਹੀ ਹੈ ਔਰ ਆਉਣ ਵਾਲੇ ਸਮੇਂ 'ਚ ਇਹਦਾ ਪਤਾ ਲੱਗ ਜਾਊਗਾ।
ਵਾਲੀਆ ਸਾਹਿਬ, ਤੁਸੀਂ ਜਿਸ ਤਰ੍ਹਾਂ ਤਿਆਰੀ ਕਰ ਰਹੇ ਹੋ, ਸਿੱਖੀ ਸਰੂਪ ਦੇ ਵਿੱਚ ਆਏ ਹੋ, ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਐਮਐਲਏ ਦੀ ਵੋਟਾਂ ਲਈ ਤੁਸੀਂ ਜਿਹੜੀ ਤਿਆਰੀ ਕਰ ਰਹੇ ਹੋ?
ਦੇਖੋ, ਸਿੱਖੀ ਸਰੂਪ 'ਚ ਮੇਰਾ ਬਚਪਨ ਚੋਂ ਹੀ, ਸਾਹਮਣੇ ਮੇਰੀ ਫੋਟੋ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਆ, ਬਚਪਨ ਤੋਂ ਹੀ ਸਰਦਾਰ ਫੈਮਿਲੀ ਚੋਂ ਅਸੀਂ। ਜੀ। ਕਾਲਜ ਟਾਈਮ ਕਟਵਾਤੇ ਸੀ, ਚਲੋ ਫਿਰ ਮੁੜ ਕੇ ਹੁਣ ਦੁਬਾਰਾ ਤੇ ਰੱਖ ਲਏ। ਬਾਕੀ ਐਮਐਲਏ ਦੀ ਤਿਆਰੀ ਦੀ ਗੱਲ, ਅਸੀਂ ਤਾਂ ਪਾਰਟੀ ਦੇ ਸਿਪਾਹੀ ਆ ਵੀ ਜਿਹਨੂੰ ਵੀ ਟਿਕਟ ਦੇਤੀ, ਮੈਨੂੰ ਦੇਤੀ, ਮੈਂ ਲੜ ਲੂੰਗਾ। ਜੇ ਤੁਹਾਨੂੰ ਦੇਤੀ, ਉਹਨਾਂ ਨੇ ਕਿਹਾ ਵੀ ਬੈਂਸ ਸਾਹਿਬ ਨੂੰ ਲੜਾਓ, ਅਸੀਂ ਤੁਹਾਡੇ ਪਿੱਛੇ ਨਾ ਹੋ ਜਾਣਾ।
ਜੇਕਰ ਪਾਰਟੀ ਲੜਾਵੇਗੀ, ਕਿ ਤੁਸੀਂ ਲੜੋਗੇ ਫਿਰ ਜਿਹੜੇ ਵਿਧਾਨ ਸਭਾ ਚੋਣਾਂ ਨੇ?
ਬਿਲਕੁਲ ਲੜੂੰਗੇ ਜੀ, ਜੇ ਪਾਰਟੀ ਸਾਨੂੰ ਮਾਣ ਬਖਸ਼ੂਗੀ ਤਾਂ ਅਸੀਂ ਲੜੂੰਗੇ, ਕਿਉਂ ਨਹੀਂ ਲੜੂੰਗੇ?
ਬਹੁਤ ਬਹੁਤ ਧੰਨਵਾਦ।
ਪਾਰਟੀ ਦਾ ਹੁਕਮ ਹੈ।
ਬਹੁਤ ਬਹੁਤ ਧੰਨਵਾਦ ਵਾਲੀਆ ਸਾਹਿਬ।
ਸ਼ੁਕਰੀਆ।
ਸੋ ਇਹ ਸਨ ਪੰਜਾਬ ਬੀਜੇਪੀ ਅਤੇ ਪੰਜਾਬ ਬੀਜੇਪੀ ਕਿਸਾਨ ਸੈੱਲ ਦੇ ਸੂਬਾ ਸਕੱਤਰ ਹਰਮਿੰਦਰ ਸਿੰਘ ਆਹਲੂਵਾਲੀਆ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਪੰਜਾਬ ਦੀ ਰਾਜਨੀਤੀ ਦਿਨ ਬਰ ਦਿਨ ਇਸ ਤਰ੍ਹਾਂ ਹੀ ਭਖ ਰਹੀ ਹੈ। ਤਾਂ ਜੇ ਗੱਲ ਕਰੀਏ ਬੀਤੇ ਦਿਨਾਂ ਦੇ ਵਿੱਚ, ਚਾਹੇ ਪਰਨੀਤ ਕੌਰ ਹੋਣ, ਚਾਹੇ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਹੋਣ, ਤੇ ਅੱਜ ਆਮ ਆਦਮੀ ਪਾਰਟੀ ਨੂੰ ਵੀ ਝਟਕਾ ਲੱਗਾ, ਜਿੱਥੇ ਮੌਜੂਦਾ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਬੀਜੇਪੀ ਦੇ ਵਿੱਚ ਜੁਆਇਨ ਹੋਏ ਨੇ, ਤਾਂ ਇੱਕ ਵਿਧਾਇਕ ਸ਼ੀਤਲ ਕੁਮਾਰ ਅੰਗੁਰਾਲ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਚੁੱਕੇ ਨੇ। ਸੋ ਹੁਣ ਦੇਖਣ ਵਾਲੀ ਗੱਲ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਿਹੜੀ ਪਾਰਟੀਆਂ ਨੂੰ ਧੱਕਾ ਲੱਗਦਾ ਤੇ ਕਿਹੜੀ ਪਾਰਟੀਆਂ ਨੂੰ ਜਿਹੜਾ ਪੱਖ ਮਜ਼ਬੂਤ ਹੁੰਦਾ ਹੈ। ਰੂਪਨਗਰ ਤੋਂ PUNJAB NEWS LIVE ਲਈ ਪੁਲਕਿਤ ਕੁਮਾਰ ਦੀ ਰਿਪੋਰਟ।